ਸ਼੍ਰੋਮਣੀ ਅਕਾਲੀ ਦਲ ਜਿੱਥੇ ਹਾਰ ਨੂੰ ਲੈ ਕੇ ਮੰਥਨ ਕਰਦਾ ਹੋਇਆ ਨਜ਼ਰ ਆ ਰਿਹਾ ਸੀ, ਉੱਥੇ ਹੀ ਹੁਣ ਜਿਹੜੇ ਆ ਬਾਗੀ ਸੁਰ ਦੇਖਣ ਨੂੰ ਮਿਲ ਰਹੇ ਨੇ। ਪਟਿਆਲਾ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰੱਖੜਾ ਜਿਹੜੇ ਹੈਗੇ, ਉਹਨਾਂ ਨੇ ਬਾਗੀ ਸੁਰ ਦਿਖਾਏ ਨੇ। ਉਹ ਉਹਨਾਂ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਆ, ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਪਾਰਟੀ ਵਰਕਰ ਨੇ ਉਹ ਸਾਹਮਣੇ ਆਏ ਨੇ। ਸਾਬਕਾ ਕੌਂਸਲਰ ਵੀ ਨੇ ਤੇ ਪਾਰਟੀ ਦੇ ਜਿਹੜੇ ਦਿਹਾਤੀ ਤੋਂ ਪ੍ਰਧਾਨ ਵੀ ਰਹਿ ਚੁੱਕੇ ਨੇ ਆਪਣੇ ਸੁਖਵਿੰਦਰ ਸਿੰਘ ਮਿੰਟਾ ਜੀ। ਗੱਲਬਾਤ ਕਰ ਲੈਂਦੇ। ਸੁਖਵਿੰਦਰ ਜੀ, ਬਾਗੀ ਸੁਰ ਦੇਖਣ ਨੂੰ ਮਿਲ ਰਹੇ ਨੇ, ਲੱਗ ਰਹੇ ਨੇ ਪਹਿਲੇ ਤਾਂ ਮੰਥਨ ਕਰ ਰਹੇ ਸੀ ਪਰ ਹੁਣ ਬਾਗੀ ਸੁਰ ਦੇਖਣ ਨੂੰ ਮਿਲ ਰਹੇ। ਮੰਨੇ ਹੋਏ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਦਾ ਸੁਖਬੀਰ ਸਿੰਘ ਬਾਦਲ ਜੀ ਨਾਲ ਵੱਧ ਤੋਂ ਵੱਧ ਪਿਆਰ ਸੀ, ਤੇ ਉਹ ਹੁਣ ਬਾਗੀ ਸੁਰ ਦਿਖਾ ਰਹੇ ਨੇ।
ਦੇਖੋ, ਉਹ ਪੰਜਾਬੀ ਕਹਾਵਤ ਹੈ, ਬਿੱਲੀ ਥੈਲਿਓਂ ਬਾਹਰ ਆ ਗਈ, ਕਿਉਂਕਿ ਇਹ ਦੋਨਾਂ ਪਰਿਵਾਰਾਂ ਨੇ ਰਲ ਕੇ ਪਟਿਆਲੇ ਨੂੰ ਤੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਤੇ ਵਰਕਰਾਂ ਦੀ ਦੁਰਦਸ਼ਾ ਇਹ ਦੋ ਪਰਿਵਾਰਾਂ ਨੇ ਕੀਤੀ ਹੈ। ਹਮੇਸ਼ਾ ਪਿਛਲੇ ਚਾਲੀ ਸਾਲ ਤੋਂ ਅਸੀਂ ਦੇਖਦੇ ਆ ਰਹੇ ਸੀ ਕਿ ਬਾਦਲ ਪਰਿਵਾਰ ਨੂੰ ਇਹ ਬਲੈਕਮੇਲ ਕਰਕੇ ਆਪਣੇ ਚਹੇਤਿਆਂ ਨੂੰ ਅਹੁਦੇ ਦਿੰਦੇ ਸੀ, ਆਪਣੇ ਮਨਮਰਜ਼ੀ ਦੇ ਅਫਸਰ ਲਾਉਂਦੇ ਸੀ, ਮਨਮਰਜ਼ੀਆਂ ਕਰਦੇ ਸੀ। ਤੇ ਲੋਕਾਂ ਜੇ ਅਸੀਂ ਬਾਦਲ ਚੰਦੂਮਾਜਰਾ ਸਾਹਿਬ ਨਾਲ ਹੱਥ ਮਿਲਾ ਲੈਂਦੇ ਸੀ ਤਾਂ ਰੱਖੜੇ ਨੇ ਆ ਕੇ ਅੱਖਾਂ ਦਿਖਾ ਦਿੱਤੀਆਂ, ਜੇ ਰੱਖੜੇ ਨੂੰ ਮਿਲਾ ਲੈਂਦੇ ਤਾਂ ਚੰਦੂਮਾਜਰਾ ਨੇ। ਜੇ ਉੱਪਰ ਅਸੀਂ ਗੱਲ ਕਰਦੇ ਸੀ, ਉਹ ਕਹਿੰਦਾ ਚੰਦੂਮਾਜਰਾ ਬੰਦਾ, ਉਹ ਰੱਖੜੇ ਦਾ ਬੰਦਾ। ਇਹਨਾਂ ਨੇ ਇਸ ਤਰ੍ਹਾਂ ਲੋਕਾਂ ਨੂੰ ਭੰਬਲ ਭੂਸੇ ਚਾਲੀ ਸਾਲ ਰੱਖ ਕੇ ਤੇ ਆਪਣੇ ਨਿੱਜੀ ਫਾਇਦੇ, ਨਿੱਜੀ ਸਵਾਰਥਾਂ ਲਈ, ਨਿੱਜੀ ਹਿੱਤਾਂ ਲਈ ਪਾਰਟੀ ਦੇ ਵਿੱਚ ਰਹਿ ਕੇ ਇਹਨਾਂ ਨੇ ਇਹ ਕੰਮ ਕੀਤਾ। ਕਿਉਂਕਿ ਇਹਨਾਂ ਦੇ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਇੱਕ ਪਿੰਡ ਦੇ ਸਰਪੰਚ ਜਿਹਾ ਹੈ। ਪਿੰਡ ਦਾ ਸਰਪੰਚ ਕੀ ਕਰਦਾ ਵੀ ਚਲੋ ਜੇ ਕੋਈ ਆਇਆ ਤਾਂ ਉਹਨੇ ਦੋਨੋਂ ਪਾਰਟੀਆਂ, ਪਿੰਡ ਦਾ ਸਰਪੰਚ ਬਣ ਕੇ ਦੋਨੋਂ ਪਾਰਟੀਆਂ ਨੂੰ ਲੜਾਈ ਜਾਂਦਾ, ਕਦੇ ਇਹਦੇ ਹੱਕ 'ਚ ਕਦੇ ਉਹਦੇ ਹੱਕ 'ਚ। ਸਿਰਫ ਇਹਨਾਂ ਨੇ ਪੰਜਾਬ ਪਟਿਆਲੇ ਦੇ ਵਿੱਚ ਇਹ ਕੀਤਾ। ਜੇ ਹੁਣ ਇਹ ਪੰਜ ਪੰਥਕ ਲੀਡਰ ਜਿਹੜੇ ਇਕੱਠੇ, ਢੀਂਡਸਾ ਸਾਹਿਬ ਸਾਰੇ ਜੱਗ ਜ਼ਾਹਿਰ ਹੈ ਕਿਹਦੇ ਬੰਦੇ ਆ, ਬੀਜੇਪੀ ਦੇ, ਕਿਉਂਕਿ ਬੀਜੇਪੀ ਤੋਂ ਉਹਨਾਂ ਨੇ ਵੱਖ ਹੋ ਕੇ ਪਾਰਟੀ ਬਣਾਈ, ਬੀਜੇਪੀ ਦੇ ਨਾਲ ਸ਼ੇਅਰ ਕੀਤਾ, ਫੋਟੋਆਂ ਨੇ, ਸਾਰਾ ਕੁਛ ਹੈ। ਮਲੂਕਾ ਸਾਹਿਬ ਦੀ ਨੂੰਹ ਲੜੀ ਹੈ, ਹਨਾ, ਤੇ ਟੋੜਾ ਸਾਹਿਬ ਪਰਿਵਾਰ ਆ ਜਿਹੜਾ, ਉਹਨਾਂ ਦਾ ਬੇਟਾ ਇੱਕ ਅਹਿਮ ਅਹੁਦੇ ਤੇ ਆ, ਯੂਥ ਦਾ ਬੀਜੇਪੀ ਦਾ ਬੀਜੇਪੀ ਦਾ ਪੰਜਾਬ ਦਾ ਪ੍ਰਧਾਨ ਹੈ। ਤੇ ਰੱਖੜਾ ਸਾਹਿਬ ਵੀ ਜੱਗ ਜ਼ਾਹਿਰ ਨੇ। ਬੀਬੀ ਜਗੀਰ ਕੌਰ ਨੇ ਵੀ ਪਿਛਲੀ ਵਾਰ ਇਲੈਕਸ਼ਨ ਬੀਜੇਪੀ ਦੇ ਕਹਿਣ ਤੇ ਲੜੀ ਤੇ ਮੂੰਹ ਦੀ ਖਾ ਨਹੀਂ ਪਈ, ਫਿਰ ਵਾਪਸ ਆਏ, ਫਿਰ ਗੱਲ ਤੇ। ਸੋ ਇਹਨਾਂ ਦੀ ਇੱਕ ਉਮਰ ਹੋ ਚੁੱਕੀ ਹੈ, ਆਪਣਾ ਮਾਨਸਿਕ ਸੰਤੁਲਨ ਖੋ ਬੈਠੇ ਨੇ। ਇਹ ਕੁਰਸੀ ਤੋਂ ਬਿਨਾਂ, ਤਾਕਤ ਤੋਂ ਬਿਨਾਂ ਰਹਿਣ ਵਾਲੇ ਲੋਕ ਨਹੀਂ ਹੈਗੇ। ਕਿਉਂਕਿ ਹੁਣ ਇੱਕ ਇੱਕ ਪਲੇਟਫਾਰਮ ਹੁੰਦਾ। ਦੇਖੋ, ਇਹਨਾਂ ਨੂੰ ਮੰਤਰੀ ਬਣਾਇਆ, ਕਿਸੇ ਨੂੰ ਐਸਜੀਪੀਸੀ ਦਾ ਪ੍ਰਧਾਨ ਬਣਾਇਆ, ਕਿਸੇ ਨੂੰ ਬਹੁਤ ਵੱਡੇ ਵੱਡੇ ਅਹੁਦੇ ਦਿੱਤੇ, ਉਹਨਾਂ ਦੇ ਕਹੇ ਤੇ ਚੇਅਰਮੈਨ ਲੱਗਦੇ ਰਹੇ, ਉਹਨਾਂ ਦੇ ਕਹੇ ਤੇ ਮੇਅਰ ਬਣਦੇ ਰਹੇ। ਹੁਣ ਇਹਨਾਂ ਦੀ ਜਿਹੜਾ ਤਰਲੋ ਮੱਛੀ ਹੋਏ ਹੋਏ ਨੇ, ਕਿਉਂਕਿ ਇਸ ਟਾਈਮ ਇਹਨਾਂ ਨੂੰ, ਸਾਨੂੰ ਪਾਰਟੀ ਨੂੰ ਇਹਨਾਂ ਦੀ ਬਹੁਤ ਜ਼ਿਆਦਾ ਲੋੜ ਸੀ। ਜਦੋਂ ਪਾਰਟੀ ਨੂੰ ਲੋੜ ਸੀ, ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਤੇ ਪਾਰਟੀ ਤੋਂ ਬਾਗੀ ਹੋ ਕੇ ਚੱਲ ਗਏ। ਸੋ ਇਹਨਾਂ ਦੀ ਕੋਈ ਲੋੜ ਨਹੀਂ ਹੈਗੀ। ਹੁਣ ਪਾਰਟੀ ਇੱਕ ਨਈ ਊਰਜਾ, ਨਏ ਜੋਸ਼ ਨਾਲ ਅਸੀਂ ਅੱਗੇ ਆਵਾਂਗੇ, ਕਿਉਂਕਿ ਲੋਕ ਇਹਨਾਂ ਦੁਖੀ ਸੀ। ਲੋਕ ਬਹੁਤ ਸਾਰੇ, ਬਹੁਤ ਹਜ਼ਾਰਾਂ ਵਰਕਰ ਇਹਨਾਂ ਨੇ ਘਰ ਬਿਠਾ ਰੱਖੇ ਸੀ, ਕਿਉਂਕਿ ਸਾਡੇ ਮਨਾਂ 'ਚ ਇਹ ਆ ਗਿਆ ਸੀ ਵੀ ਸ਼ਾਇਦ ਬਾਦਲ ਸਾਹਿਬ ਤੇ ਇਹ ਦੋ ਪਰਿਵਾਰਾਂ ਤੋਂ ਬਾਹਰ ਨਹੀਂ ਹੈਗੇ ਤੇ ਦੋ ਪਰਿਵਾਰਾਂ 'ਚ ਰਹਿਣਗੇ, ਪਰ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਉਹ ਸਮਾਂ ਅੱਜ ਆਇਆ ਤੇ ਸਾਨੂੰ ਆਮ ਵਰਕਰਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ, ਬਹੁਤ ਭਾਰੀ ਖੁਸ਼ੀ ਹੈ ਕਿ ਇਹ ਦੋ ਲੋਕਾਂ ਦਾ ਸਾਡਾ ਖਹਿੜਾ ਛੁੱਟਿਆ।
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਅ, ਚੰਦੂਮਾਜਰਾ ਸਾਹਿਬ ਸੋਚਦੇ ਹੋਣ ਜਾਂ ਰੱਖੜਾ ਸਾਹਿਬ ਕਿ ਬੀਜੇਪੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਆਪ ਮਿਲ ਰਹੇ ਨੇ ਉਹਨਾਂ ਨਾਲ ਤੇ ਸਾਨੂੰ ਸਾਈਡ ਕੀਤਾ ਜਾ ਰਿਹਾ ਕਿ ਬੀਜੇਪੀ ਦਾ ਵਿੱਚ ਹੱਥ ਹੋਵੇ।
ਇਹ ਤਾਂ ਹੰਡਰਡ ਪਰਸੈਂਟ ਹੈ ਵੀ ਬੀਜੇਪੀ ਹੀ ਜਿਹੜੇ ਇਹਨਾਂ ਆਗੂਆਂ ਨੂੰ ਕਰਾ ਰਹੀ ਹੈ, ਕਿਉਂਕਿ ਮੈਂ ਤੁਹਾਨੂੰ ਜਿਹੜੀ ਦੱਸਿਆ ਇਕੱਲੇ ਬੋਲਿਆ ਨਹੀਂ, ਮੈਂ ਤੁਹਾਨੂੰ ਤੱਤਾਂ ਦੇ ਆਧਾਰ ਤੇ ਦੱਸਿਆ ਵੀ ਰੱਖੜਾ ਪਰਿਵਾਰ ਬੀਜੇਪੀ ਨੂੰ ਸਨਮਾਨਿਤ ਕੀਤਾ ਇਹਨਾਂ ਨੇ, ਇਹਨਾਂ ਨੂੰ ਫਿਰ ਅਮਿਤ ਸ਼ਾਹ ਨਾਲ ਫੋਟੋਆਂ ਨੇ ਮੀਟਿੰਗ ਕਰਕੇ ਆਏ, ਚੰਦੂਮਾਜਰਾ ਸਾਹਿਬ ਦੀਆਂ ਨੇ, ਆਪਣਾ ਬੀਬੀ ਜਗੀਰ ਕੌਰ ਦੀਆਂ ਨੇ, ਢੀਂਡਸਾ ਸਾਹਿਬ ਦੀਆਂ ਨੇ, ਮਲੂਕਾ ਸਾਹਿਬ ਦੀ ਨੂੰਹ ਲੜੀ ਹੈ, ਸਾ ਟੋੜਾ ਸਾਹਿਬ ਦੇ, ਕਿ ਕਿਹਦੇ ਸਰਪ੍ਰਸਤੀ ਹੈ? ਤੇ ਚਲ ਹੁਣ ਅਸੀਂ ਬੀਜੇਪੀ ਦੇ ਆਪਣੀ ਬਾਗਡੋਰ ਪੰਥਕ ਦੇ ਰਹੀ ਹੈ। ਇਹ, ਇਹ, ਇਹ ਸਮਕਾ ਬਾਦਲ ਸਾਹਿਬ ਨਾਲ ਲੜਦੇ ਸੀ ਵੀ ਬੀਜੇਪੀ ਨਾਲ ਸਮਝੌਤਾ ਕਰੋ, ਬੀਜੇਪੀ ਨਾਲ ਸਮਝੌਤਾ ਕਰੋ। ਅਸੀਂ ਇਹਨਾਂ ਦੇ ਬਾਦਲ ਸਾਹਿਬ ਕਹਿੰਦੇ ਨਹੀਂ, ਪੰਜਾਬ ਦੇ ਹਿੱਤਾਂ ਲਈ, ਕਿਸਾਨੀ ਦੇ ਹਿੱਤਾਂ ਲਈ ਬੀਜੇਪੀ ਦਾ ਸਮਝੌਤਾ ਕਰਨਾ ਠੀਕ ਨਹੀਂ ਹੈਗਾ। ਸੋ ਉਹਨਾਂ ਨੇ ਬਹੁਤ ਗਿਣਤੀ ਵਰਕਰਾਂ ਨੇ, ਬਹੁਤ ਗਿਣਤੀ ਕੋਰ ਕਮੇਟੀ ਮੈਂਬਰਾਂ ਨੇ ਕਿਹਾ, ਤਾਂ ਬਾਦਲ ਸਾਹਿਬ ਨੇ ਉਹਨਾਂ ਦੀ ਮੰਨ ਕੇ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ। ਤੇ ਨਾਲੇ ਅਸੀਂ ਵੱਡੇ ਵੱਡੇ ਅਹੁਦੇਦਾਰੀਆਂ, ਮਿਨਿਸਟਰ, ਪਿੰਡ ਦੀ ਸਰਪੰਚੀ ਨਹੀਂ ਕੋਈ ਛੱਡਦਾ, ਅਸੀਂ ਸੈਂਟਰ ਦੀ ਮਿਨਿਸਟਰੀ ਛੱਡੀ ਉਹਨਾਂ ਕਰਕੇ।
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਅੰਮ੍ਰਿਤਪਾਲ ਦਾ ਹੁਣ ਸਾਥ ਮੰਗਦੇ ਹੋਏ ਨਜ਼ਰ ਆ ਰਹੇ ਨੇ, ਪਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਇਹ ਸਾਰੀ ਜਿਹੜੀ ਪਾਰਟੀ ਦੇ ਜਿਹੜੇ ਅ, ਵਿਰੋਧ ਕਰ ਰਹੇ ਨੇ ਤੇ ਉਹ ਸਾਥ ਮੰਗਦੇ ਨਜ਼ਰ ਆ ਰਹੇ ਨੇ ਅੰਮ੍ਰਿਤਪਾਲ ਦਾ। ਪਹਿਲੇ ਇਹ ਕਹਿੰਦੇ ਸੀ ਕਿ ਅਸੀਂ ਉਹਨਾਂ ਦਾ ਸਾਥ ਨਹੀਂ ਲੈਣਾ।
ਨਹੀਂ, ਇਲੈਕਸ਼ਨ ਤੋਂ ਪਹਿਲਾਂ ਤਾਂ ਉਹਨਾਂ ਦੇ ਖਿਲਾਫ ਬੋਲਦੇ ਰਹੇ ਆ, ਇਲੈਕਸ਼ਨ ਤੋਂ ਪਹਿਲਾਂ ਵੀ ਬੋਲਦੇ ਰਹੇ ਆ। ਅੱਜ ਕੀ ਹੋ ਗਿਆ? ਭਾਈ ਅੰਮ੍ਰਿਤਪਾਲ ਜੀ ਨੂੰ ਉੱਥੇ ਦੇ ਲੋਕਾਂ ਨੇ ਫਤਵਾ ਦਿੱਤਾ ਹੈ, ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਸੋ ਇਹ, ਇਹ, ਇਹ ਕੋਈ ਵੱਡੀ ਗੱਲ ਨਹੀਂ ਹੈ। ਅਹ ਇੱਥੇ ਭਾਈ ਅਤਿੰਦਰਪਾਲ ਜੀ ਨੂੰ ਫਾਂਸੀ ਦੀ ਸਜ਼ਾ ਸੀ, ਉਹਨਾਂ ਨੂੰ ਵੀ ਪਾਰਲੀਮੈਂਟ ਬਿਠਾਇਆ। ਮਾਨ ਸਾਹਿਬ ਨੂੰ ਵੀ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਸੀ, ਅੱਜ ਤੱਕ ਪੰਜਾਬ 'ਚ ਉਹਨਾਂ ਤੋਂ ਵੱਧ ਵੋਟਾਂ ਤੇ ਕੋਈ ਜਿੱਤਿਆ ਹੀ ਨਹੀਂ। ਸੋ ਸਮੇਂ ਦੀ ਗੱਲ ਹੈ, ਸਮਾਂ ਉਹਨਾਂ ਦੇ ਜੇ ਪੰਥਕ ਹਿੱਤ ਅੰਮ੍ਰਿਤਪਾਲ ਜੀ ਦਾ ਜਾਂ ਖਾਲਸਾ ਜੀ ਦੇ ਨਾਲ ਨੇ, ਲੋਕਾਂ ਨੂੰ ਫਤਵਾ ਦਿੱਤਾ, ਸਿਰ ਮੱਥੇ ਹੈ, ਖੁਸ਼ੀ ਦੀ ਗੱਲ ਹੈ।
ਪਟਿਆਲੇ ਦੀ ਗੱਲ ਕੀਤੀ ਜਾਏ, ਪਟਿਆਲੇ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਪਹੁੰਚਣਗੇ ਤੇ ਇੱਥੇ ਨਵੇਂ ਜਿਹੜੇ ਅਹੁਦੇਦਾਰ ਲੱਗ ਰਿਹਾ ਕਿ ਲਗਾਏ ਜਾਣਗੇ, ਕਿਉਂਕਿ ਇਹ, ਇਹ ਵੱਡੇ ਨਾਮ ਸੀ ਜਿਹੜੇ ਇਹ ਦੋ ਜਿਹੜੇ ਹੈਗੇ ਨੇ ਛ- ਪਾਰਟੀ ਛੱਡ ਕੇ ਚਲੇ ਗਏ।
ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਉਹ ਪਟਿਆਲੇ ਆਉਣ, ਅਸੀਂ ਉਹਨਾਂ ਦੇ ਨਾਲ ਹਾਂ, ਇਹਨਾਂ ਤੋਂ ਵੱਧ ਉਹਨਾਂ ਦਾ ਸਵਾਗਤ ਕਰਾਂਗੇ। ਜਿਹੜੀ ਅਹੁਦੇਦਾਰੀ ਦੀ ਗੱਲ ਹੈ ਉਹ ਪਾਰਟੀ ਪਲੇਟਫਾਰਮ ਤੇ ਪਾਰਟੀ ਨੇ ਦੇਖਣਾ ਕਿਹਨੂੰ ਲਾਣਾ ਕਿਹਨੂੰ ਦੇਣਾ।
ਇੱਕ ਹੋਰ ਹੈ ਮਿੰਟੂ ਜੀ, ਇਹ ਸਰਦਾਰ ਅ, ਬਿਕਰਮ ਸਿੰਘ ਮਜੀਠੀਆ ਜਿਹੜੇ ਉਹ ਸਾਹਮਣੇ ਨਹੀਂ ਆ ਰਹੇ ਹੈਗੇ, ਉਹ ਕੀ ਕਾਰਨ ਲੱਗ ਰਿਹਾ?
ਨਹੀਂ, ਬਿਲਕੁਲ ਸਾਹਮਣੇ ਆ ਰਿਹਾ। ਸਾਰੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਜਿਹੜੀਆਂ
ਨਹੀਂ, ਇਲੈਕਸ਼ਨ ਨਹੀਂ, ਜਿਹੜੇ ਹੁਣ ਵਿਰੋਧਤਾ ਹੋ ਰਹੀ ਹੈ ਉਸ ਨੂੰ ਲੈ ਕੇ।
ਨਹੀਂ ਨਹੀਂ ਉਹ ਨਾਲ ਨੇ, ਕੋਈ ਗੱਲ ਨਹੀਂ ਇਹੋ ਜਿਹੀ। ਕਈ ਵਾਰ ਪਰਿਵਾਰਕ ਵੀ ਰੁਝੇਵੇਂ ਹੁੰਦੇ ਆ, ਨਹੀਂ ਪਰ ਬਾਦਲ ਸਾਹਿਬ ਦੇ ਨਾਲ ਨੇ।
ਸੋ ਐਸਨ ਪਾਰਟੀ ਵਰਕਰ ਅ, ਸੁਖਜਿੰਦਰ ਸਿੰਘ ਮਿੰਟਾ ਜਿਹੜੇ ਅ, ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਆਏ ਤੇ ਇਹਨਾਂ ਨੇ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਨਾਲ ਡਟ ਕੇ ਖੜੇ ਹਾਂ ਤੇ ਜਿਹੜੇ ਪ- ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰੱਖੜਾ ਨੇ ਅੱਜ ਵਿਰੋਧਤਾ ਕੀਤੀ ਹੈ ਤੇ ਪਹਿਲੇ ਅਹੁਦਿਆਂ ਨੂੰ ਲੈ ਕੇ ਇਹ ਸਭ ਤੋਂ ਅੱਗੇ ਹੁੰਦੇ ਸੀ ਤੇ ਹੁਣ ਇਹ ਪਿੱਛੇ ਨਜ਼ਰ ਆ ਰਹੇ ਨੇ ਤੇ ਔਰ ਵਿਰੋਧ ਕਰ ਰਹੇ ਨੇ, ਤੇ ਇਸ ਲਈ ਅਸੀਂ ਹੁਣ ਜਿਹੜੇ ਹੈਗੇ ਪਾਰਟੀ ਦੇ ਪ੍ਰਧਾਨ ਦੇ ਨਾਲ ਹੈ ਤੇ ਪਾਰਟੀ ਪ੍ਰਧਾਨ ਜਿਹੜੇ ਹੈਗੇ ਨੇ ਸੁਖਬੀਰ ਸਿੰਘ ਬਾਦਲ, ਉਹ ਪਟਿਆਲਾ ਵੀ ਆਉਣਗੇ ਤੇ ਸਾਡਾ ਅਸੀਂ ਉਹਨਾਂ ਦਾ ਵੱਧ ਚੜ੍ਹ ਕੇ ਸਵਾਗਤ ਕਰਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।